Hello everyone, welcome back to my YouTube channel. I hope ਕਿ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਤੇ ਅੱਜ ਅਸੀਂ ਤੁਹਾਨੂੰ ਫੇਰ ਇੱਕ ਆਪਣੀ ਐਲਬਮ ਦਿਖਾ ਰਹੇ ਹਾਂ, ਬਹੁਤ ਹੀ ਜਿਹੜੀ ਪੁਰਾਣੀ ਆ, ਤੇ ਨਾਲੇ ਤੁਹਾਨੂੰ ਇਹ ਦੱਸਾਂਗੇ ਕਿ ਪਿਛਲੇ ਸਮਿਆਂ ਦੇ ਵਿੱਚ ਐਲਬਮ ਜਿਹੜੀਆਂ ਕਿੱਦਾਂ ਦੀਆਂ ਹੁੰਦੀਆਂ ਸੀ। ਤੇ ਚਲੋ ਜਿਵੇਂ ਵੀ ਆ, ਅਸੀਂ ਬਹੁਤ ਟਾਈਮ ਤੋਂ ਸਾਂਭ ਕੇ ਰੱਖੀ ਹੋਈ ਆ, ਤੇ ਇਹਨੂੰ ਮੈਂ ਆਪਣੇ ਪੇਕਿਆਂ ਤੋਂ ਸਹੁਰੇ ਘਰ ਲੈ ਆਈ ਆ, ਕਿਉਂਕਿ ਮੈਂ ਕਿਹਾ ਕਿ ਮੈਂ ਸ਼ਾਇਦ ਸਭ ਤੋਂ ਬੈਟਰ ਸਾਂਭ ਸਕਦੀ ਹਾਂ ਪੁਰਾਣੀਆਂ ਚੀਜ਼ਾਂ। ਇਸ ਲਈ ਮੈਂ ਜ਼ਿਆਦਾਤਰ ਜਿੰਨੀਆਂ ਵੀ ਸਾਡੇ ਘਰੇ ਸਨੈਪਸ ਆ ਜਾਂ ਐਲਬਮਸ ਆ, ਮੈਂ ਆਪਣੇ ਘਰ ਹੀ ਰੱਖਦੀ ਹਾਂ। ਠੀਕ ਹੈ ਜੀ। ਤੇ ਚਲੋ ਅਸੀਂ ਅੱਜ ਖੋਲ ਕੇ ਮੈਂ ਤੁਹਾਨੂੰ ਦਿਖਾਉਣੀ ਆ ਕਿ ਐਲਬਮ ਹੈ ਕਿਸ ਚੀਜ਼ ਦੀ। ਐਲਬਮ ਦੇਖੋ ਤੁਸੀਂ, ਪਿਛਲੇ ਸਮੇਂ ਦੇ ਵਿੱਚ ਇਦਾਂ ਦੀਆਂ ਹੁੰਦੀਆਂ ਸੀ। ਡਬਲ ਡਬਲ ਉੱਪਰ ਇਹਨਾਂ ਦੇ ਪੇਜ ਲੱਗੇ ਹੁੰਦੇ ਸੀ, ਜਿਹਦੇ ਨਾਲ ਉਸ ਸਮੇਂ ਦੇ ਵਿੱਚ ਵੀ ਬਹੁਤ ਜ਼ਿਆਦਾ ਕੇਅਰ ਹੁੰਦੀ ਸੀ ਚੀਜ਼ ਦੀ। ਇਹ ਤੁਸੀਂ ਦੇਖੋ, ਉੱਪਰ ਦੇਖੋ ਕਿੰਨਾ ਵਧੀਆ ਟਰਾਂਸਪੇਰੈਂਟ ਜਿਹੜਾ ਕਵਰ ਲੱਗਾ ਹੁੰਦਾ ਸੀਗਾ। ਫਿਰ ਇਹ ਉਦੋਂ ਵੀ ਸਭ ਤੋਂ ਪਹਿਲਾਂ ਗੁਰੂ ਮਹਾਰਾਜ ਜੀ ਦੇ ਜਿਹੜੇ ਆ ਦਰਸ਼ਨ ਪਹਿਲਾਂ ਸਭ ਤੋਂ ਕੀਤੇ ਜਾਂਦੇ ਸੀਗੇ, ਤੇ ਉਸ ਤੋਂ ਬਾਅਦ ਜਿਹੜਾ ਵੀ ਆਪਣਾ ਫੰਕਸ਼ਨ ਹੁੰਦਾ ਸੀ ਉਹਦੀਆਂ ਫੋਟੋਆਂ ਜੋੜੀਆਂ ਜਾਂਦੀਆਂ ਸੀ। ਇਹ ਹੈਗੀ ਜੀ ਐਲਬਮ ਮੇਰੇ ਬ੍ਰਦਰ ਦੀ ਦਸਤਾਰਬੰਦੀ ਦੀ ਜਿਹੜੀ ਰਸਮ ਕੀਤੀ ਗਈ ਸੀ। ਉਸ ਟਾਈਮ ਤੇ ਮੇਰੇ ਬ੍ਰਦਰ ਸੀਗੇ ਦਸ ਸਾਲ ਦੇ। ਆਹ ਦੇਖੋ ਜੀ, ਬੈਠੇ ਹੋਏ ਆ ਮੇਰੇ ਬ੍ਰਦਰ, ਮੇਰੇ ਤੋਂ ਕਾਫੀ ਵੱਡੇ ਨੇ। ਤੇ ਆਹ ਮੇਰੇ ਮਾਮਾ ਜੀ ਆ ਜਿਹੜੇ ਕਿ ਪੱਗ ਬੰਨ੍ਹ ਰਹੇ ਆ ਇਸ ਟਾਈਮ ਵੀਰ ਨੂੰ। ਤੇ ਇਸ ਟਾਈਮ ਮੇਰੇ ਬ੍ਰਦਰ ਦੀ ਜਿਹੜੀ ਏਜ ਹੈਗੀ ਆ ਪੰਜਾਹ ਪਲੱਸ ਹੋ ਸਕਦੀ ਹੈ, ਪੰਜਾਹ ਤੋਂ ਪਲੱਸ ਹੀ ਹੈ। ਤੇ ਦੇਖੋ ਵੀ ਮੇਰੇ ਕੋਲ ਸਾਂਭੀ ਪਈ ਸੀਗੀ ਯਾਦਗਾਰ, ਜਿਹੜੀ ਕਿ ਬਹੁਤ ਵਧੀਆ ਲੱਗਦੀ ਆ। ਬਹੁਤ ਸਾਰੇ ਇਹਦੇ ਵਿੱਚ ਹੈਗੇ ਨਹੀਂਗੇ, ਜਿੰਨੇ ਵੀ ਰਿਸ਼ਤੇਦਾਰ ਆ ਬਹੁਤ ਸਾਰੇ ਨਹੀਂ ਹੈਗੇ ਇਸ ਟਾਈਮ ਤੇ। ਚਲੋ ਯਾਦਾਂ ਰਹਿ ਜਾਂਦੀਆਂ, ਤੇ ਬੰਦੇ ਦੀ ਤੇ ਕੋਈ ਗਰੰਟੀ ਨਹੀਂ ਹੈਗੀ, ਚੀਜ਼ਾਂ ਦੀ ਤਾਂ ਫਿਰ ਵੀ ਹੈਗੀ ਆ। ਇੱਥੇ ਤੁਸੀਂ ਦੇਖੋ, ਇੱਥੇ ਵੀ ਜਿੱਦਾਂ ਸਾਰੇ ਆਪਣੇ ਬਜ਼ੁਰਗ ਤੇ ਜਵਾਨ ਆਪਣੇ ਬੈਠੇ ਹੋਏ ਨੇ ਸਾਰੇ। ਤੇ ਉਸ ਸਮੇਂ ਦੇ ਵਿੱਚ ਬਲੈਕ ਐਂਡ ਵਾਈਟ ਹੀ ਜ਼ਿਆਦਾ ਜਿਹੜੀਆਂ ਐਲਬਮ ਉਦੋਂ ਬਣਾਈਆਂ ਜਾਂਦੀਆਂ ਸੀ। ਤੇ ਅੱਗੇ ਇਹ ਬੰਦਿਆਂ ਦਾ ਇਹ ਸਾਰਾ ਕਿ ਜਿੱਥੇ ਬੰਦੇ ਬੈਠੇ ਆ, ਸਾਰੀਆਂ ਰਸਮਾਂ ਕੀਤੀਆਂ, ਉਸ ਤੋਂ ਅੱਗੇ ਜਨਾਨੀਆਂ ਦਾ ਪ੍ਰੋਗਰਾਮ ਆਊਗਾ ਜੀ। ਇੱਥੇ ਜਿੱਦਾਂ ਕਿ ਦਸਤਾਰਬੰਦੀ ਦੀ ਰਸਮ ਜਿਹੜੀ ਆ ਕੰਪਲੀਟ ਹੋ ਚੁੱਕੀ ਸੀ। ਤੇ ਆ ਨਾਨਾ ਜੀ ਖੜੇ ਆ ਮੇਰੇ ਲਾਗੇ, ਆ ਮਾਮਾ ਜੀ ਖੜੇ ਆ, ਤੇ ਆ ਮੇਰਾ ਭੂਆ ਜੀ ਦਾ ਬੇਟਾ ਖੜਾ ਲਾਗੇ। ਤੇ ਇਹ ਦੇਖੋ ਮੇਰਾ ਬ੍ਰਦਰ ਕਿੰਨਾ ਛੋਟਾ ਨਾ ਉਸ ਟਾਈਮ ਤੇ। ਕਿੰਨੀਆਂ ਵਧੀਆ ਲੱਗਦੀਆਂ ਯਾਦਾਂ ਕਿ ਉਹ ਬਚਪਨ ਜਿਹੜਾ ਦੁਬਾਰਾ ਹਨਾ ਆ ਜਾਵੇ, ਪਰ ਵੱਡੇ ਹੋਣ ਦੀ ਵੀ ਇਨਸਾਨ ਨੂੰ ਬਹੁਤ ਕਾਹਲੀ ਹੁੰਦੀ ਹੈ।
ਆ ਦੇਖੋ ਮੇਰੇ ਨਾਨਾ ਜੀ। ਮੇਰੇ ਨਾਨਾ ਜੀ ਨੂੰ ਮੇਰੇ ਅੱਗੇ ਬੱਚਿਆਂ ਨੇ ਵੀ ਦੇਖਿਆ ਆ। ਮੇਰੇ ਨਾਨਾ ਜੀ ਦੇ ਨਾਲ ਵੀ ਮੇਰੇ ਬੱਚਿਆਂ ਨੇ ਬਹੁਤ ਪਿਆਰ ਕੀਤਾ। ਫਿਰ ਦਸਤਾਰ ਤੋਂ ਬਾਅਦ ਜਿਸ ਤਰ੍ਹਾਂ ਸਾਰੇ ਜਾਣੇ ਬੈਠ ਕੇ ਤੇ ਫਿਰ ਬਾਅਦ 'ਚ ਸ਼ਗਨ ਵਿਹਾਰ ਕਰਦੇ ਸੀਗੇ, ਉਹ ਕਰਦੇ ਪਏ ਆ। ਜਿੱਦਾਂ ਮਾਮਾ ਜੀ ਨੇ ਗਲੇ ਦੇ ਵਿੱਚ ਪੈਸਿਆਂ ਦਾ ਹਾਰ ਨੋਟਾਂ ਦਾ ਬਣਾ ਕੇ ਪਾਇਆ ਹੈ। ਤੇ ਇਹ ਕਿੰਨੇ ਦੇ ਨੋਟ ਨੇ? ਦੋ ਦੋ ਰੁਪਏ ਵਾਲੇ ਨੋਟ। ਉਦੋਂ ਦੋ ਰੁਪਏ ਦੀ ਕੀਮਤ ਬਹੁਤ ਹੁੰਦੀ ਸੀ, ਤੁਹਾਨੂੰ ਪਤਾ ਹੀ ਹੈ। ਹਾਂਜੀ, ਆਹ ਦੇਖੋ ਭੂਆ ਜੀ, ਭੂਆ ਜੀ ਦੀਆਂ ਬੇਟੀਆਂ, ਬਹੁਤ ਸਾਰੇ ਨਹੀਂ ਹੈਗੇ ਇਹਦੇ ਵਿੱਚ ਇਸ ਟਾਈਮ ਤੇ। ਆ ਵੀ ਸਾਡੇ ਭੈਣ ਜੀ ਨੇ। ਇੱਥੇ ਵੀ ਸਾਡੇ ਮਾਮੀ ਜੀ। ਇੱਥੇ ਵੀ ਸਾਰੇ ਯਾਰ ਦੋਸਤ, ਜੋ ਸਾਰੇ ਰਿਸ਼ਤੇਦਾਰ, ਭੈਣ ਭਰਾ ਸਾਰੇ ਇਕੱਠੇ ਹੋਏ ਆ। ਇਹ ਮੇਰੇ ਭੂਆ ਜੀ ਆ। ਇਹ ਮੇਰੇ ਭੂਆ ਜੀ ਬਟਾਲੇ ਹੁੰਦੇ ਸੀਗੇ। ਇਹ ਵੀ ਨਹੀਂ ਹੈਗੇ ਹੁਣ ਇਸ ਦੁਨੀਆ ਤੇ, ਨਾ ਫੁੱਫੜ ਜੀ ਹੈਗੇ, ਨਾ ਭੂਆ ਜੀ ਹੈਗੇ। ਇਹ ਮੇਰੇ ਮਾਸੀ ਜੀ, ਉਹਨਾਂ ਦਾ ਵਿਆਹ ਹੋਇਆ ਸੀ, ਇਹ ਨਾਲ ਉਹਨਾਂ ਦੀ ਫਰੈਂਡ ਸੀਗੀ। ਤੇ ਤੁਸੀਂ ਦੇਖੋ ਹਨਾ ਕਿੰਨਾ ਵਧੀਆ ਤਿਆਰ ਹੋਏ ਆ, ਕਿੰਨਾ ਵਧੀਆ ਉਹ ਪਾਏ ਹੋਏ ਗਹਿਣੇ ਗੱਟੇ ਜੇ ਇਹਨਾਂ ਨੇ ਹਨਾ ਪਿਛਲੇ ਸਮਿਆਂ ਵਾਲੇ। ਪਰਸ ਫੜੇ, ਚੂੜਾ ਪਾਇਆ, ਸਿਰਾਂ ਤੇ ਚੁੰਨੀਆਂ, ਸਿਰਫ ਚੀਰ ਕੱਢ ਕੇ ਸਿਰ ਵਾਹਿਆ। ਆ ਮੇਰੇ ਪਾਪਾ ਸੀਗੇ। ਪਾਪਾ ਮੇਰੇ ਵੀ ਐਕਸਪਾਇਰ ਹੋ ਚੁੱਕੇ ਨੇ। ਤੇ ਜਦੋਂ ਮੇਰੇ ਡੈਡੀ ਉੱਥੇ ਦੁਬਈ 'ਚ ਹੁੰਦੇ ਸੀ ਉਸ ਟਾਈਮ ਦੀ ਹੈ। ਇੱਥੇ ਇਸ ਜਗ੍ਹਾ ਤੇ ਤੇ ਡੈਡੀ ਜਿੱਦਾਂ ਮਤਲਬ ਮਾਰਨਿੰਗ ਟਾਈਮ ਤੇ ਫਰੈਸ਼ ਹੋ ਕੇ, ਨਹਾ ਧੋ ਕੇ ਪਾਠ ਕਰਦੇ ਪਏ ਆ। ਤੇ ਨੀਚੇ ਇਹ ਬਾਅਦ ਦੀ ਫੋਟੋ ਹੈ, ਇੱਥੇ ਜਿੱਦਾਂ ਕਿ ਚਾਹ ਪੀ ਰਹੇ ਆ। ਯਾਦਾਂ ਤੁਹਾਨੂੰ ਕਿਹਾ ਹੈ ਨਾ, ਯਾਦਾਂ ਰਹਿ ਜਾਂਦੀਆਂ ਨੇ। ਇੱਥੇ ਮੇਰੇ ਛੋਟੇ ਮਾਸੀ ਜੀ ਦੀ ਮੈਰਿਜ ਹੋਈ ਸੀਗੀ। ਆ ਮੇਰੇ ਮੰਮਾ ਨੇ, ਆ ਵੀ ਮਾਸੀ ਹੈ, ਆ ਵੀ ਮਾਸੀ ਜੀ ਨੇ, ਆ ਮੇਰੇ ਵੱਡੇ ਰੀਅਲ ਸਿਸਟਰ। ਤੇ ਅੱਗੇ ਫੇਰ ਆ ਗਿਆ, ਦੇਖੋ ਜੀ, ਫੇਰ ਬਸ ਆ ਸਾਰੇ ਜਾਣੇ, ਫੇਰ ਮਾਮੀਆਂ ਖੜੀਆਂ ਨੇ, ਮਾਸੀਆਂ, ਭੈਣਾਂ ਸਭ ਖੜੇ ਹੋ ਕੇ ਫੋਟੋ ਖਿਚਵਾ ਰਹੇ ਨੇ। ਇੰਨਾ ਹੈ ਕਿ ਉਸ ਸਮੇਂ ਦੇ ਉੱਤੇ ਫੋਟੋਆਂ ਹੁੰਦੀਆਂ ਸੀ। ਆ ਵੀ ਮੇਰੇ ਮਾਸੀ ਜੀ ਨੇ, ਇਹ ਵੀ ਐਕਸਪਾਇਰ ਹੋ ਚੁੱਕੇ ਆ, ਇਹ ਵੀ ਨਹੀਂ ਹੈਗੇ ਹੁਣ ਇਸ ਟਾਈਮ ਤੇ। ਵੈਸੇ ਜਾਣ ਵਾਲੇ ਨਹੀਂ ਸੀਗੇ, ਇਹਨਾਂ ਦਾ ਵਿਚਾਰਿਆਂ ਦਾ ਐਕਸੀਡੈਂਟ ਹੋ ਗਿਆ ਤੇ ਡੈਥ ਹੋ ਗਈ। ਤੇ ਇੱਥੇ ਹੈਗੇ ਨੇ ਮੇਰੇ ਮੰਮਾ ਦੇ ਤਾਇਆ ਜੀ, ਇਹਨਾਂ ਨੂੰ ਵੀ ਅਸੀਂ ਦੇਖਿਆ ਆ। ਪਿਛਲੇ ਸਮਿਆਂ ਦੇ ਵਿੱਚ ਉਮਰਾਂ ਬਹੁਤ ਲੰਬੀਆਂ ਹੁੰਦੀਆਂ ਸੀ, ਹੱਥੀਂ ਮਿਹਨਤ ਕਰਦੇ ਹੁੰਦੇ ਸੀ, ਹਰ ਕੰਮ ਹੱਥੀਂ ਕਰਨਾ, ਉਮਰਾਂ ਵੀ ਲੰਮੀਆਂ ਹੁੰਦੀਆਂ ਸੀ, ਕੋਈ ਮਿਲਾਵਟ ਨਹੀਂ ਹੁੰਦੀ ਸੀ, ਨਾ ਦਿਲਾਂ ਵਿੱਚ ਨਾ ਖਾਣ ਪੀਣ 'ਚ।
ਫਿਰ ਆਹ ਦੇਖੋ ਜੀ, ਸਾਰੀ ਫੈਮਿਲੀ, ਲੇਡੀ ਸਾਰੀਆਂ ਖੜੀਆਂ ਨੇ। ਤੇ ਇਹ ਅਸੀਂ ਪੱਗ ਦੀ ਰਸਮ ਕਰਵਾਈ ਸੀ ਮੇਰੇ ਪੇਕਿਆਂ ਦੇ ਪਿੰਡ, ਜਿਹੜਾ ਗੁਰਦੁਆਰਾ ਸਾਹਿਬ ਬਹੁਤ ਵੱਡਾ ਆ, ਬਹੁਤ ਦੂਰ ਦੂਰ ਤੋਂ ਲੋਕ ਆਉਂਦੇ ਆ ਉੱਥੇ, ਸੰਗਤ ਆਉਂਦੀ ਹੈ ਮੱਥਾ ਟੇਕਣ ਵਾਸਤੇ। ਉੱਥੇ ਮੇਲੇ ਲੱਗਦੇ ਛੇ ਛੇ ਮਹੀਨਿਆਂ ਬਾਅਦ। ਤੇ ਕੀ ਹਰ ਇੱਕ ਨੂੰ ਪਤਾ ਹੈ ਕਿ ਉੱਥੇ ਜਿਹੜੀ ਜਗ੍ਹਾ ਬਾਬਾ ਜੀ ਦੀ ਗੁਰਦੁਆਰਾ ਸਾਹਿਬ ਆ, ਬਹੁਤ ਜ਼ਿਆਦਾ ਮਸ਼ਹੂਰ ਆ। ਸੰਗਤਾਂ ਬਹੁਤ ਪਿਆਰ ਦੇ ਨਾਲ ਉੱਥੇ ਢੁੱਕਦੀਆਂ ਨੇ ਜੀ। ਆ ਉਹੀ ਸਰੋਵਰ ਆ, ਇਹ ਉਸ ਸਮੇਂ ਦਾ ਸਰੋਵਰ ਆ ਜੀ, ਮਤਲਬ ਪੁਰਾਣਾ, ਤੇ ਹੁਣ ਤੇ ਨਵੀਆਂ ਚੀਜ਼ਾਂ ਆਪਣੇ ਢੰਗ ਦੇ ਨਾਲ ਤਿਆਰ ਕੀਤੀਆਂ ਹੋਈਆਂ ਨੇ। ਫਿਰ ਇੱਥੇ ਅੱਗੇ ਉੱਦਾਂ ਹੀ ਸਾਰੇ ਜਣੇ ਫੋਟੋਆਂ ਜਿਹੜੀਆਂ ਖਿਚਵਾ ਰਹੇ ਨੇ। ਦੇਖੋ, ਮੈਂ ਆਪਣੇ ਕੋਲ ਸਾਂਭ ਕੇ ਰੱਖੀਆਂ ਸੀਗੀਆਂ, ਨਿਕਲੀਆਂ ਵੀ ਹੋਈਆਂ ਵਿੱਚੋਂ ਕਈ ਵਾਰ। ਮੈਂ ਸੋਚਿਆ ਚਲੋ ਇਹਨਾਂ ਨੂੰ ਮੈਂ ਨਾ ਥੋੜ੍ਹਾ ਗਮ ਦੇ ਨਾਲ ਜੋੜ ਦਿੰਨੀ ਆ। ਆ ਮੇਰੇ ਮੰਮਾ ਨੇ, ਉਸ ਟਾਈਮ ਯੰਗ ਹੁੰਦੇ ਸੀ ਤੇ ਹੁਣ ਇਸ ਟਾਈਮ ਤੇ ਖੁੰਡੀ ਨਾਲ ਤੁਰਦੇ ਆ। ਚਲੋ ਇਹ ਵੀ ਦਿਨ ਆਉਣੇ ਹੀ ਹੁੰਦੇ ਆ ਇਨਸਾਨ ਦੇ ਉੱਤੇ, ਜਵਾਨੀ, ਬੁਢਾਪਾ। ਇੱਥੇ ਮੇਰੇ ਡੈਡੀ ਜੀ, ਉਹਨਾਂ ਦੇ ਫਰੈਂਡ, ਇੱਕ ਫਰੈਂਡ ਉੱਪਰ ਬੈਠਾ। ਇਹ ਦੁਬਈ ਦੀ ਫੋਟੋ ਹੈ, ਖਾਣਾ ਬਣ ਰਿਹਾ, ਤੜਕਾ ਲਗਾ ਰਹੇ। ਇੱਥੇ ਫਿਰ ਮੇਰੇ ਦੀਦੀ, ਮਾਸੀ ਜੀ, ਇਹ ਮੈਂ ਛੋਟੀ ਹੁੰਦੀ, ਤੇ ਵੀਰ ਦੇਖੋ ਜੈ ਹਿੰਦ ਕਰਦਾ ਪਿਆ। ਆ ਵੀ ਮੇਰਾ ਬ੍ਰਦਰ, ਸਿਸਟਰ। ਬਹੁਤ ਸੋਹਣੀਆਂ ਫੋਟੋਆਂ ਜੀ ਉਸ ਸਮੇਂ ਦੀਆਂ। ਆ ਮੇਰੇ ਡੈਡੀ ਜੀ ਬੈਠੇ ਸੀਗੇ ਤੇ ਬਾਬਾ ਜੀ ਦੀ ਫੋਟੋ ਲੈ ਕੇ ਫੋਟੋ ਖਿਚਵਾ ਲਈ। ਇਹ ਸਾਡੀ ਮੱਝ ਸੀਗੀ ਘਰੇ, ਬਹੁਤ ਜ਼ਿਆਦਾ ਪਿਆਰ ਨਾਲ ਰਹਿੰਦੀ ਹੁੰਦੀ ਸੀ। ਅਸੀਂ ਇਹਦੀਆਂ ਬਹੁਤ ਜ਼ਿਆਦਾ ਫੋਟੋ ਖਿੱਚੀਆਂ ਹੋਈਆਂ ਵਾ, ਹੋਰ ਵੀ ਹੈਗੀਆਂ ਮੇਰੇ ਕੋਲ। ਇੱਥੇ ਵੀ ਸਾਡੀਆਂ ਸਾਰੀਆਂ ਰਿਸ਼ਤੇਦਾਰ, ਸਾਰੇ ਰਿਲੇਟਿਵ ਜਿੰਨੇ ਵੀ ਸਾਰੇ ਜਾਣੇ ਨੇ ਨੇ ਦੇਖੋ ਤੁਸੀਂ, ਬਹੁਤ ਹੀ ਵਧੀਆ ਐਲਬਮ ਬਣੀ ਹੋਈ ਹੈ ਜੀ, ਬਲੈਕ ਐਂਡ ਵਾਈਟ। ਤੇ ਇਹ ਜਿਹੜੀ ਯਾਦਗਾਰ ਆ ਮੈਂ ਸਾਂਭ ਕੇ ਰੱਖੀ ਸੀ, ਤੇ ਹੁਣ ਮੈਂ ਇਹਦਾ ਵਲੌਗ ਬਣਾ ਕੇ ਜਿਹੜਾ ਪਾ ਦਿੱਤਾ ਹੋਇਆ ਵਾ। ਇਹ ਹੁਣ ਵੀ ਹੋਰ ਵੀ ਜ਼ਿਆਦਾ ਸਾਂਭੀ ਗਈ, ਕਿਉਂਕਿ ਵਲੌਗ ਤੇ ਰਹਿਣਾ ਹੀ ਰਹਿਣਾ ਆ। ਬਸ ਇੱਥੇ ਫਿਰ ਐਂਡ ਹੋ ਗਿਆ ਸੀਗਾ, ਇੱਦਾਂ ਅਸੀਂ ਇਹਨੂੰ ਬੰਦ ਕਰ ਦਿੱਤਾ। ਤੇ ਤੁਸੀਂ ਦੱਸਣਾ ਇਹ ਤੁਹਾਨੂੰ ਮਤਲਬ ਕਾਫੀ ਸਾਲ, ਇਹ ਵੀ ਚਾਲੀ ਬਤਾਲੀ ਸਾਲ ਪੁਰਾਣੀ ਹੋ ਗਈ ਫਿਰ ਐਲਬਮ, ਕਿਉਂਕਿ ਬ੍ਰਦਰ ਨੂੰ ਦਸ ਸਾਲ 'ਚ ਤੇ ਪੱਗ ਬੱਝੀ ਸੀ, ਤੇ ਬਾਕੀ ਬ੍ਰਦਰ ਮੇਰੇ ਹੁਣ ਪੰਜਾਹ ਪਲੱਸ ਨੇ। ਤੁਸੀਂ ਆਪ ਹੀ ਹਿਸਾਬ ਲਾ ਸਕਦੇ ਕਿ ਕਿੰਨੀ ਪੁਰਾਣੀ ਆ। ਤੁਹਾਨੂੰ ਇਹ ਮੇਰੇ ਜਿਹੜਾ ਮੈਂ ਦਿਖਾਇਆ ਤੁਹਾਨੂੰ ਆਪਣਾ ਕਿ ਮੈਂ ਪੁਰਾਣੀ ਚੀਜ਼ ਇੱਦਾਂ ਸਾਂਭੀ ਹੋਈ ਐਲਬਮ, ਇਹ ਆਈਡੀਆ ਮੇਰਾ ਕਿੱਦਾਂ ਦਾ ਲੱਗਾ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਤੁਸੀਂ ਵੀ ਇੱਦਾਂ ਦੀਆਂ ਕੁਛ ਆਪਣੀਆਂ ਵੀਡੀਓ ਬਣਾ ਕੇ ਪਾਇਆ ਕਰੋ, ਤਾਂ ਕਿ ਜਿਹੜੀਆਂ ਪੁਰਾਣੀਆਂ ਚੀਜ਼ਾਂ ਆ ਕਿਤੇ ਨਾ ਕਿਤੇ ਸੇਵ ਰਹਿਣ ਤੇ ਸਾਂਭੀਆਂ ਰਹਿਣ। ਮਿਲਦੇ ਕਿਸੇ ਨੈਕਸਟ ਵਲੌਗ ਨਾਲ। Thank you.